ਪੁਲਿਸ ਦੇ ਵੱਲੋਂ ਖੰਨਾ ਦੇ ਵਿੱਚ ਗੈਰ ਕਾਨੂੰਨੀ ਨਸ਼ਾ ਛਡਾਓ ਕੇਂਦਰ ਦੇ ਵਿਰੁੱਧ ਸਖਤ ਕਾਰਵਾਈ ਕੀਤੀ ਗਈ ਹੈ। ਸਿਹਤ ਵਿਭਾਗ ਅਤੇ ਪੁਲਿਸ ਤੇ ਆਟੀਮਾ ਨੇ ਲਗਭਗ 150 ਲੋਕਾਂ ਨੂੰ ਇਸ ਜਾਲ ਤੋਂ ਬਚਾਇਆ ਜੋ ਕਿ ਚਾਰ ਗੈਰ ਕਾਨੂੰਨੀ ਨਸ਼ਾ ਛਡਾਓ ਕੇਂਦਰ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਰੱਖੇ ਗਏ ਸਨ। ਪੁਲਿਸ ਕਾਰਵਾਈ ਦੇ ਦੌਰਾਨ ਕੇਂਦਰ ਤੋਂ ਇੱਕ ਅਸਲਾ ਐਕਟ ਫਗੋੜੇ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਕੇਂਦਰ ਤੋਂ छुੜਾਏ ਗਏ ਲੋਕਾਂ ਨੇ ਨਸ਼ਾ ਛਡਾਓ ਦੇ ਨਾਂ ਤੇ ਬੁਰੀ ਤਰ੍ਹਾਂ ਦੇ ਨਾਲ ਕੁਟਮਾਰ ਕੀਤੇ ਜਾਣ, ਖਾਣ-ਪੀਣ ਤੋਂ ਇਨਕਾਰ ਕੀਤੇ ਜਾਣ ਦੀ ਰਿਪੋਰਟ ਦਿੱਤੀ। ਇੱਕ ਵਿਅਕਤੀ ਨੇ ਦੋਸ਼ ਲਗਾਇਆ ਕਿ ਉਸਦੇ ਰਿਸ਼ਤੇਦਾਰ ਨੇ ਜਾਇਦਾਦ ਦੇ ਵਿਵਾਦ ਦੇ ਕਾਰਨ ਉਸ ਨੂੰ ਨਸ਼ਾ ਛਡਾਓ ਕੇਂਦਰ ਤੋਂ ਜ਼ਬਰਦਸਤੀ ਹਟਾ ਦਿੱਤਾ। ਉਤੇਹੀ ਚਾਰ ਕੇਂਦਰਾਂ ਦੇ ਵਿੱਚੋਂ ਕਿਸੇ ਕੋਲ ਵੀ ਸਰਕਾਰੀ ਲਾਇਸੈਂਸ ਪ੍ਰਮਾਤ ਨਹੀਂ ਹੋਇਆ। ਬਹੁਤ ਬੁਰਾ ਜਰਾ ਜੀ ਤਾਂ ਨਾ ਬੁਰਾ ਢੱਡ ਭਰਦਾ ਹੀ ਇੱਕ ਬਹੁਤ ਕੰਮ ਗਾਇ ਕਰਾਉਂਦੇ ਆ ਉੱਤੋਂ ਭੁੱਖ ਲੱਗਦੀ ਜੀ ਕਹਿ ਦਿੰਦੇ ਆ ਫਿਰ ਕਹਿੰਦੇ ਆ ਖਾਣ ਸੂਰਾ ਬਣਾਣਾ ਅਸੀਂ ਖਾਣਾ ਵੀ ਸਾਰੇ ਆਪ ਜਿੰਨੇ ਰਲ ਕੇ ਬਣਾਉਣੇ ਆ ਫਿਰ ਵੀ ਜੇ ਇੱਕ ਜਣਾ ਕੁਛ ਦੁਖਦਾ ਠੀਕ ਆ ਸਾਡੀ ਗਲਤੀ ਆ ਜੀ ਨਸ਼ਾ ਕਰਕੇ ਆਏ ਆ ਅਸੀਂ ਉਹਦੇ 'ਚ ਦੁੱਖ ਤੋੜ ਨਹੀਂ ਸਾਨੂੰ ਬਹੁਤ ਨੀ ਸਾਡੀ ਨੀ ਇੰਟਰਵਿਊ ਨਾਲ ਲੋਕ ਜੀ ਕਿਸੇ ਹਾਂ ਜੀ ਕੀ ਕਹਿਣਾ ਚਾਹੁੰਦੇ ਆ ਕਿੱਦਾਂ ਦਾ ਵਿਵਾਦ ਹੁੰਦਾ ਹੋਰ ਉਰੇ ਬਹੁਤ ਗੰਦਾ ਪਿਆਰ ਹੁੰਦੀ। ਜਿਆਦਾ ਕਰਾ ਦਿਓ ਜੀ। ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਮੇਰੇ ਘਰੇ ਭੇਜ ਦਿਓ। ਬਾਬਾ ਜੀ ਕਹਿੰਦੇ ਕਿਵੇਂ ਗੱਲ ਕੀਤੀ ਆ। ਮੈਂ ਕਿਹਾ ਬਾਬਾ ਜੀ ਮੈਨੂੰ ਮੇਰੇ ਘਰੇ ਭੇਜ ਦਿਓ। ਮੈਂ ਆਪਣੇ ਘਰ ਦੇ ਨਾਲ ਸਾਰੀਆਂ ਗੱਲਾਂ ਸੁਲਝੇਵਾਂ ਲੜਾਈ ਭੜਾਈ ਦੀਆਂ। ਇਹਨਾਂ ਨੇ ਉਹ ਤੋਂ ਬਾਅਦ ਮੈਨੂੰ ਕੁੱਟਣਾ ਸ਼ੁਰੂ ਕਰਤਾ। ਅਸੀਂ ਦੋਨੋਂ ਇਕੱਠੇ ਆਏ। ਕੋਈ ਗੱਲ ਨਹੀਂ ਜੀ ਸੁਣੀ ਮੇਰੀ। ਕਿੰਨੀ ਦੇਰ ਹੋ ਗਈ ਤੁਹਾਨੂੰ ਉਰੇ? ਮੈਂ 10 ਤਰੀਕ ਦੇ ਕਰੀਬ ਆਇਆ ਜੀ। ਤੇ ਕਿੰਨੀ ਕੁੱਟਮਾਰ ਹੁੰਦੀ ਹੈ? ਮੇਰੀ ਤਾਂ ਬਹੁਤ ਹੋਈ ਹੈ ਜੀ। ਕਦੇ ਨਾ ਕੁੱਟਿਆ।

ਕਿ ਇਹ ਬਜੁਰਗਾਂ ਨੂੰ ਕਿਤਾਬ ਵੇਫਾਰ ਕੀਤਾ ਜਾਂਦਾ ਸਰ ਸੀਮ ਸੀਮ ਜੇ ਤੁਸੀਂ ਘਰਦਿਆਂ ਨੂੰ ਮਿਲਣ ਦਿੰਦੇ ਨੇ ਘਰਦਿਆਂ ਨੂੰ ਸਰ ਇਹ ਕਹਿ ਦਿੰਦੇ ਆ ਜੀ ਬੱਚੇ ਨੂੰ ਮਿਲਣਾ 20 45 50 ਦਿਨ ਬਾਅਦ ਮਿਲੋ ਉਹ ਵੀ ਜੇ ਘਰਦਿਆਂ ਜਾ ਕੇ ਦਸਤੀ ਕਹਿਣ ਫਿਲਮ ਬਣਾਉਂਦੇ ਜਦੋਂ ਲੈ ਕੇ ਆਉਂਦੇ ਨੇ ਉਦੋਂ ਕੋਈ ਮੈਡੀਕਲ ਕੋਈ ਮੈਡੀਕਲ ਨਹੀਂ ਕੁਛ ਨਹੀਂ ਹੁੰਦਾ ਕੋਈ ਰਿਪੋਰਟ ਕੋਈ ਰਿਪੋਰਟ ਦੇਖ ਲੋ ਚੈੱਕ ਕਰਾ ਲੋ ਕਰਾ ਲੋ ਜਦੋਂ ਇੱਕਦਮ ਨਸ਼ਾ ਛੱਡਦੇ ਨੇ ਤਾਂ ਅੰਦਰ ਨਸ਼ਾ ਤਾਂ ਨਹੀਂ ਦਿੰਦੇ ਕਿਸੇ ਨਿਸ਼ਾਨ ਨਹੀਂ ਦਿੰਦੇ ਸਰ ਇਹ ਦਿੱਤੀ ਰਿਹਾ ਹੈ ਅੱਜ ਕੋਈ ਸਰ ਸਿਰਫ 1-2 ਦਿਨ ਗੋਲੀ ਦਿੰਦੇ ਉਸ ਤੋਂ ਬਾਅਦ ਮਤਲਬ ਕਿ ਤੋੜਾਂ ਹੀ ਕੱਟਣੀਆਂ ਪੈਂਦੀ ਆ ਬੰਦੇ ਨੂੰ ਤੇ ਕੋਈ ਮਤਲਬ ਕਿ ਦਵਾਈ ਨਹੀਂ ਦਿੰਦੇ ਜਿਆਦਾ ਟਾਈਮ ਅਪਰੋਚ ਤੋਂ ਬਿਨਾ ਕਿਸੇ ਸਰਟੀਫਿਕੇਟ ਤੋਂ 10ਵੀਂ ਪਾਸ ਡਾਕਟਰ ਪਹਿਲੀ ਵਾਰ ਤੁਸੀਂ ਦੇਖੋਗੇ ਸਭ ਤੋਂ ਹੈਰਾਨ ਕਰਨ ਵਾਲਾ ਕિસ્ਸਾ ਹੈ ਇਹ ਠੰਗੜੀ ਰਾਜਕੂਟਾ ਦੇ ਇਹ ਸੈਂਟਰ ਦਾ ਇਹ ਪਰਦਾ ਸਾਡੇ ਐਸਐਸਪੀ ਸਾਹਿਬ ਅਰਪਣ ਮੈਡਮ ਨੇ ਕੀਤਾ ਵਾ ਅਸੀਂ ਇਹਨਾਂ ਦੇ ਬਹੁਤ ਧੰਨਵਾਦ ਦੀਆਂ ਵੀ ਸਾਡੇ ਵਰਗੇ ਜਿਹੜੇ ਕਿ ਨਸ਼ਾ ਨਹੀਂ ਵੀ ਕਰਦੇ ਸੀ ਇੱਕ ਨਜਾਇਜ਼ ਦੁਸ਼ਮਣੀ ਦਾ ਸ਼ਿਕਾਰ ਹੋਏ ਨੇ ਜਿਵੇਂ ਕਿ ਸਾਡੇ ਰਿਸ਼ਤੇਦਾਰਾਂ ਨੇ ਸਾਡੇ ਨਾਲ ਨਜਾਇਜ਼ ਕੀਤੀ ਆ ਸਾਡੀ ਆਪਣੇ ਰਿਸ਼ਤੇਦਾਰਾਂ ਨੇ ਇੰਨੀ ਥਾਰਕ ਦੀਆਂ ਜ਼ਮੀਨਾਂ ਜੂਨ ਦਾ ਪਿੱਛੇ ਪੈਸਾ ਦੱਬਣ ਪਿੱਛੇ ਵੀ ਮੈਨੂੰ ਚਾਰ ਵਾਰ ਬਿਨਾਂ ਨਸ਼ੇ ਤੋਂ ਘਰੋਂ ਚੁਕਾਤਾ ਰੈਸਟ ਕਰਦੇ ਨੂੰ ਗੁਰਬਾਣੀ ਨਾਲ ਗੁਰਬਾਣੀ ਨਾਲ ਜੋੜਦੇ ਨੇ ਜੀ ਇਹ ਤਾਂ ਕਹਿੰਦੇ ਨੇ ਜੇ ਤੁਹਾਡੀ ਆਵਾਜ਼ ਇੰਨੀ ਕ ਵੀ ਉੱਚੀ ਹੋ ਗਈ ਗੁਰਬਾਣੀ ਵੇਲੇ ਵੀ ਤਾਂ ਡੰਡੇ ਸਾਡੇ ਜਿਨੇ ਤੋ ਬਗੈਰ ਪੈਂਦੇ ਨੇ ਕਸੂਤੀ ਜਗਤ ਵੀ ਪੈਂਦੇ ਨੇ ਜਿੱਥੇ ਆਪਾਂ ਸੋਚ ਵੀ ਨਹੀਂ ਸਕਦੇ ਇੱਥੇ ਤਾਂ ਜੇਲਾਂ ਨਾਲੋਂ ਵੱਧ ਘੁੱਟਦੇ ਨੇ ਜੀ ਜੇਲਾਂ 'ਚ ਵੀ ਇੰਨਾ ਨਹੀਂ ਘੁੱਟਦੇ ਕਿਉਂਕਿ ਉੱਥੇ ਵੀ ਇਹਨੂੰ ਦੱਸਣਾ ਪੈਂਦਾ ਇੱਥੇ ਤਾਂ ਤੁਸੀਂ ਇਹਨਾਂ ਨੂੰ ਟਾਰਚ 40 ਡਿਗਰੀ ਤੋਂ ਵੱਧ ਟਾਰਚਰ ਕਰਦੇ ਨੇ ਜੀ ਬੰਦੇ ਨੂੰ ਮਾਰ-ਮਾਰ ਕੇ ਜਾਨ ਬ੍ਰਾਹਮਣ ਨੂੰ ਮਾਰਦੇ ਨੇ ਜੀ ਇਹੋ ਗੰਗਾ ਜਿਹੜੇ ਰੂਪਤ ਹੋ ਗਿਆ ਹੈਗੇ ਨੇ ਜੀ ਉਰੇ ਗੁਟਕਾ ਸਾਹਮ ਰੱਖੇ ਹੋਏ ਨੇ ਕਟੋ ਕਟੋ ਤੁਹਾਨੂੰ ਹਜ਼ਾਰ ਪਲੱਸ ਕਾਪੀਆਂ ਮਿਲਣ ਗਈਆਂ ਹੋਰ ਇਸ ਤੋਂ ਉਹਨਾਂ ਨੇ ਮਾਨ ਮर्याਦਾ ਰੱਖੀ ਹੈ ਮਾਨ ਮर्याਦਾ ਰੱਖੀ ਹੋਈ ਹੈ ਜਾਨੀ ਪਰ ਕਈ ਵਾਰ ਕੋਈ ਛੱਡ ਦਿੰਦਾ ਥੱਲੇ ਕਦੇ ਕੋਸ਼ ਹੋ ਜਾਂਦਾ ਬੇਅਦਬੀ ਮੋਦੀ ਅੰਗ ਪੜੇ ਹੋਏ ਨੇ ਜੀ ਅੰਗ ਫਟੇ ਹੋਏ ਨੇ ਐਸਪੀ ਦੇਸੀ ਨੂੰ ਕਹਾਂਗੇ ਵੀ ਇਹੋ ਜਿਹੇ ਗੁਰਦੁਆਰੇ ਜਿਹੜੇ ਕੀ ਨਜਾਇਜ਼ ਤਰੀਕੇ ਨਾਲ ਸੈਂਟਰ ਚਲਾਉਂਦੇ ਨੇ ਇਹਨਾਂ ਨੂੰ ਬੰਦ ਕੀਤਾ ਜਾਵੇ ਤੇ ਸਾਡੇ ਵਰਗੇ ਜਿਹੜੇ ਕੀ ਨਜਾਇਜ਼ ਇਹਨਾਂ ਚੀਜ਼ਾਂ ਦਾ ਸ਼ਿਕਾਰ ਹੋ ਰਹੇ ਨੇ ਜਿਹੜੇ ਕੀ ਨਸ਼ਾ ਨਹੀਂ ਕਰਦੇ ਤੁਸੀਂ ਨਸ਼ੇ ਵਾਲੇ ਨੂੰ ਸੁਧਾਰੋ ਪਰ ਇਹੋ ਜਿਹਾ ਸੈਂਟਰ ਨਹੀਂ ਨਹੀਂ ਐਮਪੀਪੀਐਸ ਡਾਕਟਰ ਤੇ ਐਮਡੀ ਡਾਕਟਰ ਕੋਲ ਜਾ ਕੇ ਸੁਧਾਰੋ ਨਾ ਕਿ ਇੰਨਾ ਕਰਕੇ ਦਸਵੀਂ ਫੇਰ ਜਿਹੜੇ ਕੀ ਖੁਦ ਨਸ਼ੇੜੀ ਨੇ ਇਹਨਾਂ ਦਾ ਬੈਕਗ੍ਰਾਉਂਡ ਚੈੱਕ ਕਰੋ ਇਹ ਬੇੜੀਏ ਖੁਦ ਨਸ਼ੇੜੀ ਨੇ ਬੇਲੇ ਖੁਦਾਵਤ ਦੱਸਦੇ ਨੇ ਅਸੀਂ ਸਮਾਂ ਕਹਿੰਦੇ ਸੀ ਅਸੀਂ ਐ ਕਰਦੇ ਸੀ ਇਹ ਗਲਤ ਬੰਦੇ ਨੇ ਮੈਂ ਇੰਨਾ ਹੀ ਕਹਿਣਾ ਚਾਹੂਗਾ ਬੜਾ ਸਾਰਿਆਂ ਬਹੁਤ ਬਹੁਤ ਧੰਨਵਾਦ ਮੈਮ ਕਿ ਨਾ ਡਾਕਟਰ ਨਵਨੀ ਮੈਮ ਇਹ ਜਿਹੜਾ ਜਿਹੜਾ ਰਿਲੀਜ਼ ਕੀਤਾ ਜੀ ਇਹਨਾਂ ਦਾ ਕੀ ਮਤਲਬ ਕੀ ਆਇਆ ਸਮਝਾਉਣਾ ਇਹਦੇ ਵਿੱਚ ਬਹੁਤ ਸਾਰੇ ਪੇਸ਼ੈਂਟਸ ਨੇ ਜਿਹੜੇ ਕਿ ਮੈਕਸਿਮਮ ਨੂੰ ਪਤਾ ਲੱਗੇ ਕਿ 9 10 ਮਹੀਨੇ ਵੀ ਹੋ ਚੁੱਕੇ ਨੇ ਜਿਹੜੇ ਕਿ ਇੱਥੇ ਰਹਿ ਰਹੇ ਸੀ ਪੇਸ਼ੈਂਟ ਪੇਸ਼ੈਂਟਸ ਦਾ ਕਹਿਣਾ ਇਹ ਹੈ ਕਿ ਸਾਨੂੰ ਘਰ ਦਿਆਂ ਨੇ ਜ਼ਬਰਦਸਤੀ ਮਤੇ ਸਾਨੂੰ ਇਥੇ ਐਡਮਿਸ਼ਨ ਲਈ ਭੇਜਿਆ ਉਹਨਾਂ ਦੀ ਆਪਣੀ ਕੋਈ ਵਿਲਿੰਗਨੈਸ ਨਹੀਂ ਸੀ ਤੇ ਜਿਹੜੇ ਸੈਂਟਰਸ ਹੈ ਉਹਨਾਂ ਨੇ ਵੀ ਸਾਨੂੰ ਜ਼ਬਰਦਸਤੀ ਰੱਖਿਆ ਹੋਇਆ ਸੀਗਾ ਕਾਫੀ ਵਿੱਚ ਪੇਸ਼ੈਂਟਸ ਐਵੇਂ ਦੇ ਵੀ ਹੈ ਜਿਹੜੇ ਕਹਿ ਰਹੇ ਹੈ ਕਿ ਉਹਦੇ ਬਹੁਤ ਸੱਟਾਂ ਨੇ ਲਾਈਕ ਇੱਕ ਪੇਸ਼ੈਂਟ ਦੀ ਕਾਫੀ ਫੈਕਚਰੀ ਨਾ ਹੋਇਆ ਹੋਇਆ ਉਹ ਚਲੋ ਪਤਾ ਲੱਗੇਗਾ ਆਫਟਰ ਟੈਸਟ ਜਾਂ ਇਨਵੈਸਟੀਗੇਸ਼ਨਸ ਹੋਣਗੀਆਂ ਲੇਕਿਨ ਬਹੁਤ ਸਾਰੇ ਪੇਸ਼ੈਂਟਸ ਤੱਕੇ ਨਾ ਇਧਰ ਰੱਖੇ ਹੋਏ ਨੇ ਉਹਦੀ ਆਪਣੀ ਮਰਜ਼ੀ ਕੋਈ ਨਹੀਂ ਹੈਗੀ ਮੈਮ ਜਿਹੜਾ ਹੁਣ ਤੁਸੀਂ ਜਾਂਚ ਕੀਤੀ ਹੈ ਲੀਗਲ ਪਾਏਗੇ ਇਹਨਾਂ ਕੋਲ ਲਾਇਸੈਂਸ ਕਰ ਲਾਇਸੈਂਸ ਦੇਣਾ ਕੋਈ ਨਹੀਂ ਕੋਈ ਸਾਨੂੰ ਮਿਲਿਆ ਮੈਮ ਐਕਚੁਅਲ ਜਿਹਨਾਂ ਨੇ ਇਹਦੇ ਬਾਰੇ ਪੁਲਿਸ ਡਿਪਾਰਟਮੈਂਟ ਜਿਆਦਾ ਬਈ ਦੱਸ ਪਾਏਗਾ ਬਿਕੋਜ਼ ਸਾਲ ਤੋਂ ਪਹਿਲਾਂ ਅਸੀਂ ਆਏ ਸੀ ਉਦੋਂ ਵੀ ਕਾਫੀ ਪੇਸ਼IENTS ਇੱਥੋਂ ਅਸੀਂ ਰੈ퍼 ਕੀਤੇ ਸੀ ਡਿਡਿਕਸ਼ਨ ਸੈਂਟਰ ਦੇ ਵਿੱਚ ਕੁਝ ਪੇਸ਼IENTS ਐਡਮਿਸ਼ਨਲੀ ਬਿਲਿੰਗ ਵੀ ਸੀ ਲੇਕਿਨ मोस्टली ਚਲੇ ਗਏ ਸੀ ਆਪਣੇ ਘਰ ਨੂੰ ਉਸ ਦਾ ਕਾਫੀ ਟਾਈਮ ਹੋ ਗਿਆ ਸਰ ਨੂੰ ਨਿਕਲ ਦਿਆਂਗੇ ਨੈਕਸਟ ਸਟੈਪ ਇਹਦੇ ਵਿੱਚ ਆਪਾਂ ਪੇਸ਼IENTS ਨੂੰ ਪੁੱਛਾਂਗੇ ਕਿ ਆਪਣਾ ਮੈਡੀਕਲ ਕਰਵਾਉਣਾ ਚਾਹੁੰਦੇ ਨੇ ਅਗਰ ਉਹ ਮੈਡੀਕਲ ਕਰਵਾਉਣਾ ਚਾਹੁੰਦੇ ਨੇ ਤਾਂ ਅਸੀਂ ਉਹਨਾਂ ਨੂੰ ਸਿਵਲ ਹਸਪੀਟਲ ਸਮਰਾਲੇ ਲੈ ਕੇ ਜਾਵਾਂਗੇ ਉਸ ਤੋਂ ਬਾਅਦ ਅਗਰ ਉਹ ਆਪਣਾ ਇਲਾਜ ਅਜੇ ਵੀ ਕਰਵਾਉਣਾ ਚਾਹੁੰਦੇ ਨੇ ਅਜੇ ਵੀ ਉਹਨਾਂ ਨੂੰ ਕੋ ਜੋ ਕੇ ਪੇਸ਼ਮੈਂਟ ਬੈਡ ਫੁੱਲ ਹੋ ਜਾਂਦੇ ਨੇ ਤੈਨੂੰ ਲੁਧਿਆਣਾ ਜਗਰਾਉ ਇਹ ਤਿੰਨ ਜਗ੍ਹਾ ਤੇ ਆਪਣੇ ਕੋਲ ਡਿਡਿਕਸ਼ਨ ਸੈਂਟਰਸ ਸਥਾਪਿਤ ਨੇ ਹੁਣ ਤੋਂ ਪੇਰੈਂਟਸ ਨੂੰ ਕੀ ਅਪੀਲ ਕਰਨੀ ਚਾਹੁੰਦੇ ਪੇਰੈਂਟਸ ਨੂੰ ਮੈਂ ਇਹ ਕਹਾਂਗੀ ਕਿ ਅਗਰ ਤੁਹਾਡਾ ਬੱਚਾ ਨਸ਼ਾ ਕਰਦਾ ਹੈ ਦੇਖੋ ਪਹਿਲਾਂ ਤੇ ਨਾ ਮਰੀਜ਼ਾ ਆਪਣਾ ਮੰਨਣਾ ਬਹੁਤ ਜ਼ਰੂਰੀ ਹੈ ਕਿ ਭਈ ਮੈਂ ਇਸ ਨੂੰ ਛੱਡਣਾ ਹੈ। ਅਗਰ ਉਹ ਨਹੀਂ ਵੀ ਵਿਲਿੰਗ ਇਸ ਸੀਜ਼ ਨੂੰ ਉਹਨੂੰ ਇੱਕ ਵਾਰ ਕਿਸੇ ਤਰੀਕੇ ਨਾਲ ਲੈ ਕੇ ਆਓ ਕਿ ਆਪਾਂ ਉਹਨਾਂ ਨਾਲ ਗੱਲ ਕਰ ਸਕੀਏ। ਕਈ ਵਾਰ ਮਰੀਜ਼ ਛੱਡਣਾ ਚਾਹੁੰਦਾ ਹੁੰਦਾ ਲੇਕਿਨ ਉਹਨੂੰ ਪਤਾ ਹੀ ਨਹੀਂ ਹੁੰਦਾ ਕਿ ਮੈਂ ਇਸ ਦਿਲਦਲ ਚੋਂ ਬਾਹਰ ਕਿਵੇਂ ਨਿਕਲਣਾ। ਸੋ ਬੇਸਿਕਲੀ ਉਹਨੂੰ ਆਪਾਂ ਕਾਉਂਸਲ ਕਰਾਂਗੇ ਕਿ ਭਈ ਕੋਈ ਗੱਲ ਨਹੀਂ ਹੈ ਕਿ ਤੂੰ ਇਸ ਸੀਚ ਵਿੱਚ ਫਸ ਗਿਆ ਹੈ ਤੇ ਦਾ ਹੱਲ ਵੀ ਹੈਗਾ। ਹੱਲ ਕਰ ਦੱਸਾਂਗੇ ਉਹਨੂੰ ਥੋੜਾ ਮੋਟੀਵੇਟ ਕਰਾਂਗੇ ਥੋੜੀ ਜਿਹੀ ਜਦ ਮੋਟੀਵੇਸ਼ਨ ਜਦ ਉਹ ਅੰਦਰ ਆ ਗਈ ਫਿਰ ਆਪਾਂ ਮੈਡੀਸਿਨ ਸਟਾਰਟ ਕਰਾਂਗੇ। ਮੈਡੀਸਿਨ ਚਲਾ ਗਿਆ ਜਾਂ ਫਿਰ ਦਾਖਲ ਹੋ ਕੇ ਉਹ ਮਰੀਜ਼ ਦੀ ਮਰਜ਼ੀ ਹੁੰਦੀ ਹੈ ਕਿ ਉਹਨੇ ਘਰ ਰਹਿ ਕੇ ਦਵਾਈ ਖਾਣੀ ਹੈ ਜਾਂ ਦਾਖਲ ਹੋਣਾ ਹੈ। ਰੇਡ ਕੀਤੀ ਗਿਆ ਲੀਗਲ ਡੀਡਿਕਸ਼ਨ ਸੈਂਟਰਾਂ ਤੇ ਜੀ। ਗੈਂਗਸਟਰਾਂ ਤੇ ਵਾਰ ਮਹਿੰਮ ਦੇ ਤਹਿਤ ਅੱਜ ਖੰਨਾ ਪੁਲਿਸ ਨੇ ਤਕਰੀਬਨ 4 ਆਈਡੈਂਟੀਫਾਈਡ ਗੈਰ ਕਾਨੂੰਨੀ ਡੀਡਿਕਸ਼ਨ ਡੀਡਿਕਸ਼ਨ ਸੈਂਟਰਸ ਤੇ ਇੱਕ ਸਾਈਮਲਟੇਨੀਅਸ ਰੇਡ ਤੇ ਕ੍ਰੈਕਡਾਊਨ ਕੀਤੀ ਹੈ। ਇਹਦੇ ਵਿੱਚ ਅਸੀਂ ਹੈਲਥ ਡਿਪਾਰਟਮੈਂਟ ਨਾਲ ਮਿਲ ਕੇ 150 ਤੋਂ ਵੀ ਜ਼ਿਆਦਾ ਵਿਕਟਿਮਸ ਨੂੰ ਰੈਸਕਿਊ ਕੀਤਾ ਹੈ। ਇਹਨਾਂ ਦਾ ਮੈਡੀਕਲ ਹੋਏਗਾ ਅਤੇ ਇਹਨਾਂ ਨੂੰ ਸਰਕਾਰੀ ਡੀਡਿਕਸ਼ਨ ਸੈਂਟਰਸ ਵਿੱਚ ਅੱਗੇ ਜਾ ਕੇ ਐਡਮਿਟ ਕੀਤਾ ਜਾਵੇਗਾ ਜਿਸ ਤਰ੍ਹਾਂ ਮੈਂ ਮੋਰ ਨੇ ਦੱਸਿਆ ਕਿ ਕਾਫੀ ਜ਼ਿਆਦਾ ਤਸ਼ੱਦਦ ਹੁੰਦੇ ਸੀ ਉੱਥੇ ਕਿਸੇ ਦੇ ਜਿਹੜਾ ਸਟੇਟਮੈਂਟ ਵੀ ਲਈ ਜਾਊਗੀ ਅੱਗੇ ਜੀ ਜੀ ਬਿਲਕੁਲ ਇਹਨਾਂ ਤੇ ਜਿਹੜਾ ਅਤਿਆਚਾਰ ਟਾਇਆ ਜਾਂਦਾ ਸੀਗਾ ਉਸ ਸੰਬੰਧੀ ਵੀ ਜਿਹੜੇ ਇਹਨਾਂ ਦੇ ਮਾਲਕ ਨੇ ਇਹ ਗੈਰਕਾਨੂੰਨੀ ਨਸ਼ਾ ਛਡਾਊ ਕੇਂਦਰਾਂ ਦੇ ਉਹਨਾਂ ਨੂੰ ਵੀ ਅਸੀਂ ਅਰੈਸਟ ਕਰਾਂਗੇ ਐਫ ਆਈ ਆਰ ਦਰਜ ਹੋਏਗੀ ਅੰਡਰ ਰੋਂਗਫੁਲ ਕਨਫਾਈਨਮੈਂਟ ਧੋਖਾਧੜੀ ਅਤੇ ਸੈਕਸ਼ਨ 26 ਬੀ ਆਫ ਦੀ ਐਨ ਡੀ ਪੀ ਐਸ ਐਕਟ ਇਹਨਾਂ ਦੇ ਉੱਤੇ ਅਤਿਆਚਾਰ ਦੇ ਨਾਲ ਨਾਲ ਜੇ ਅਸੀਂ 3 ਦਿਨਾਂ ਦਾ ਆਪਰੇਸ਼ਨ ਪ੍ਰਹਾਰ ਕੀਤਾ ਸੀ ਜਿਦੇ ਵਿੱਚ ਅਸੀਂ 106 ਆਰਗੇਨਾਈਜ਼ਡ ਕ੍ਰਾਈਮਨਲਸ ਨੂੰ ਰਾਉਂਡ ਅਪ ਕੀਤਾ ਸੀ ਉਹਨਾਂ ਦੀ ਬੜੀ ਮਿਹਨਤ ਦੇ ਨਾਲ ਪੁੱਛਗਿੱਛ ਜਦ ਹੋਈ ਤਾਂ ਹੀ ਨਿਕਲ ਕੇ ਆਇਆ ਕੀ ਪਹਿਲਾਂ ਸਾਨੂੰ ਲੱਗਦਾ ਸੀ ਕਿ ਸਿਰਫ ਸੋਸ਼ਲ ਮੀਡੀਆ ਦੇ ਰਾਹੀਂ ਇਹ ਆਪਣਾ ਬਾੜੀ ਅੰਸਰ ਗੈਂਗਸਟਰ ਉਹਨਾਂ ਦੇ ਐਸੋਸੀਏਟਸ ਆਪਣਾ ਸਪੋਰਟ ਬੇਸ ਬਣਾਉਂਦੇ ਨੇ ਤੇ ਇਹਨਾਂ ਦੀ ਰਿਕਰੂਟਮੈਂਟ ਕਰਦੇ ਨੇ ਜਿਹੜੇ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਫੁੱਟ ਸੋਲਜਰਸ ਨੂੰ ਪਰ ਇਹਨਾਂ ਦੀ ਇੰਟਰੋਗੇਸ਼ਨ ਰਿਪੋਰਟ ਤੋਂ ਇਹ ਗੱਲ ਵੀ ਸਾਹਮਣੇ ਆਈ ਕਿ ਜਿਹੜੇ ਇਹ ਗੈਰ ਕਾਨੂੰਨੀ ਨਸ਼ਾ ਛਡਾਊ ਕੇਂਦਰ ਨੇ ਇਹ ਵੀ ਸੋਸ਼ਲ ਮੀਡੀਆ ਤੋਂ ਬਾਅਦ ਇੱਕ ਬੜਾ ਹੀ ਪੋਟੈਂਸ਼ੀਅਲ ਬਰੀਡਿੰਗ ਗਰਾਊਂਡ ਨੇ ਇਹਨਾਂ ਫੁੱਟ ਸੋਲਜਰਸ ਤੇ ਇਸ ਲਈ ਇੱਕ ਚਾਰੋਂ ਡੀਡਿਕਸ਼ਨ ਸੈਂਟਰਸ ਨੂੰ ਆਇਡੈਂਟੀਫਾਈ ਕਰਕੇ ਸਾਡੀ ਵੱਖ-ਵੱਖ ਪੁਲਿਸ ਟੀਮਾਂ ਵੱਖ-ਵੱਖ ਮੈਡੀਕਲ ਰਿਪ੍ਰেজੈਂਟੇਟਿਵਸ ਦੀ ਟੀਮ ਬਣਾ ਕੇ ਇਹਨਾਂ ਤੇ ਸਾਈਮਲਟੇਨੀਅਸ ਕ੍ਰੈਕਡਾਊਨ ਕੀਤਾ ਹੈ ਖੰਨਾ ਪੁਲਿਸ ਵਚਨਬਦ ਹੈ ਇਹ ਸਾਰੇ ਜਿਹੜੇ ਆਰਗੇਨਾਈਜ਼ਡ ਕ੍ਰਿਮੀਨਲਸ ਨੇ ਨਸ਼ਾ ਤਸਕਰ ਅਤੇ ਇਹੋ ਜੇ ਮਾੜੇ ਅੰਸਰਾਂ ਤੇ ਨੱਥ ਪਾਣ ਲਈ ਸਾਡਾ ਗੈਂਗਸਟਰਾਂ ਦੇ ਖਿਲਾਫ ਵਾਰ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਧੀਨ ਚਾਲੂ ਰਹੇਗਾ ਲੋਜੀਤਾ ਜੀ ਡੀਡਿਕਸ਼ਨ ਸੈਂਟਰਸ ਤੇ ਰੇਡ ਚੱਲ ਰਹੀ ਹੈ ਜਿਵੇਂ ਕਿ ਮੈਂ ਦੱਸਿਆ ਸਾਈਮਲਟੇਨियस ਕ੍ਰੈਕਡਾਊਨ ਚੱਲ ਰਿਹਾ ਪਰ ਹੁਣ ਤੱਕ ਦੀ ਗਿਣਤੀ ਦੇ ਮੁਤਾਬਕ 150 ਤੋਂ ਜ਼ਿਆਦਾ ਨੌਜਵਾਨਾਂ ਨੂੰ ਅਸੀਂ ਰੈਸਕਿਊ ਕਰ ਚੁੱਕੇ ਹਾਂ ਕੋਈ ਪੁਲਿਸ ਦਾ ਕ੍ਰਿਮੀਨਲ ਵਗੈਰਾ ਵੀ ਕੋਈ ਕੇਸ ਹੋਇਆ ਜੀ ਹਾਂਜੀ ਇਹਨਾਂ ਵਿੱਚ ਉਹ ਜਿਵੇਂ ਕਿ ਅਜੇ ਜਿੱਥੇ ਅਸੀਂ ਡੀਡਿਕਸ਼ਨ ਸੈਂਟਰ 'ਚ ਖੜੇ ਹਾਂ ਇੱਥੇ ਇੱਕ 2020 ਦਾ ਇੱਕ ਆਰਮਜ਼ ਐਕਟ ਦਾ ਭਗੌੜਾ ਹੈ ਉਹਨੂੰ ਵੀ ਸਕਸੈਸਫੁਲੀ ਅਸੀਂ ਰੈਸਕਿਊ ਕੀਤਾ ਹੈ ਅਤੇ ਅੱਗੇ ਲੁਧਿਆਣਾ ਕਮਿਸ਼ਨ ਰੇਟ ਪੁਲਿਸ ਆਪਣੀ ਬੰਦੀ ਕਾਰਵਾਈ ਕਰਨਗੇ ਮੈਂ ਪਹਿਲਾਂ ਵੀ ਕਈ ਵਾਰ ਰੇਡ ਹੋਈ ਸੀ ਜੀ ਜਦੋਂ ਹੁੰਦਾ ਕਾਈਡੈਂਟੀਫਾਈ ਕੀਤੇ ਨੇ ਸਾਡੀ ਸਵੇਰ ਦੀ ਹੀ ਰੇਡਾਂ ਚੱਲ ਰਹੀਆਂ ਨੇ ਜ਼ਿਲ੍ਹਾ ਪੱਧਰ ਤੇ ਤੇ ਮੈਂ ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੁੰਗਾ ਜਿਵੇਂ ਉਹ ਇਨਲੀਗਲ ਸੈਂਟਰ ਦੇ ਵਿੱਚ ਛੱਡੇ ਨੇ ਬੱਚੇ ਪੇਰੈਂਟਸ ਨੂੰ ਮੈਂ ਇਹੀ ਮੈਸੇਜ ਦੇਵਾਂਗੀ ਕਿ ਜੇਕਰ ਤੁਸੀਂ ਡੀਡਿਕਸ਼ਨ ਆਪਣਾ ਬੱਚੇ ਦਾ ਡੈਫੀਨਿਟਲੀ ਕਰਾਉਣਾ ਚਾਹੀਦਾ ਹੈ ਪਰ ਜਿਹੜੇ ਲਾਇਸੈਂਸਡ ਸਾਡੇ ਸਰਕਾਰੀ ਅਦਾਰਿਆਂ ਚ ਖੁੱਲੇ ਨੇ ਸਾਡੇ ਸਿਵਲ ਹਸਪੀਟਲਸ ਵਿੱਚ ਜਿਹੜੇ ਡੀਡਿਕਸ਼ਨ ਸੈਂਟਰ ਨੇ ਜਾਂ ਫਿਰ ਜਿੱਥੇ ਆਊਟ ਪੇਸ਼ੈਂਟ ਟ੍ਰੀਟਮੈਂਟ ਹੁੰਦੀ ਹੈ ਜਿੱਥੇ ਗੋਲੀਆਂ ਮਿਲਦੀਆਂ ਨੇ ਜਿਨ੍ਹਾਂ ਨੂੰ ਅਸੀਂ ਓਟ ਸੈਂਟਰ ਕਹਿੰਦੇ ਹਾਂ ਇਹ ਸਿਰਫ ਸਰਕਾਰੀ ਅਦਾਰਿਆਂ ਵਿੱਚ ਹੀ ਆਪਣੇ ਬੱਚਿਆਂ ਦਾ ਦਾਖਲਾ ਕਰਾਓ ਤਨ ਕਰ ਲੈਂਦੇ ਨੇ ਤੇ ਇਹਨੂੰ ਰੋਕਣ ਲਈ ਕੀ ਐਫਰਟਸ ਹੋਣਗੇ ਦੇਖੋ ਜੀ ਜਿਵੇਂ ਮੈਂ ਪਹਿਲਾਂ ਕਿਹਾ ਕਿ ਪਹਿਲਾਂ ਜਦ ਅਸੀਂ ਆਰਗੇਨਾਈਜ਼ ਕ੍ਰਾਈਮਨਲਸ ਨੂੰ ਫੜਿਆ ਅਸੀਂ ਉਹਨਾਂ ਦੀ ਇੰਟਰੋਗੇਸ਼ਨ ਰਿਪੋਰਟਸ ਤੋਂ ਐਕਸ਼ਨੇਬਲ ਇੰਟੈਲੀਜੈਂਸ ਕੱਢ ਕੇ ਅੱਜ ਦਾ ਆਪਰੇਸ਼ਨ ਪਲਾਨ ਕੀਤਾ ਹੈ ਇਹੋ ਜਿਹੇ ਉਪਰਾਲੇ ਸਾਡੇ جاری ਰਹਿਣਗੇ